ਚੱਲ ਰਹੀ ਸੀਗੀ ਜੀ ਤਿਆਰੀ, ਕਹਿ ਰਹੇ ਬਹੁਤ ਖੁਸ਼ ਸੀਗੇ ਉਹ ਤਾਂ, ਤੇ ਕਹਾਣੀ ਸੁਣ ਕੇ ਗਏ। 15-20 ਦਿਨ ਪਹਿਲਾਂ ਸਮੀਪ ਭਾਜੀ ਕਹਾਣੀ ਉਹਨਾਂ ਨੂੰ ਸੁਣਾ ਕੇ ਗਏ ਸੀ। ਈਵਨ ਅਸੀਂ ਫਿਲਮ ਜਲੰਧਰ ਸ਼ੂਟ ਕਰਨੀ ਸੀ, ਸਾਨੂੰ ਲੱਗਿਆ ਕਿ ਯਾਰ ਭੱਲਾ ਸਾਹਿਬ ਲਈ ਜਾਣਾ ਆਉਣਾ ਔਖਾ ਹੋਇਆ ਕਰੂ, ਤੇ ਅਸੀਂ ਉਹਨਾਂ ਲਈ ਇੱਥੇ ਸ਼ੂਟ ਕਰ ਰਹੇ ਸੀ, ਪਰ ਪਤਾ ਹੀ ਨਹੀਂ ਸੀ, ਮਤਲਬ ਉਹਦਾ ਚਾਅ ਬੜਾ ਸੀ।
ਉਹਨਾਂ ਦਾ ਸਾਰਿਆਂ ਨਾਲ ਹੀ ਬਹੁਤ ਅੱਛਾ ਬੌਂਡ ਸੀਗਾ ਜੀ। ਉਹ ਬੱਚਿਆਂ ਵਾਂਗੂ ਪਿਆਰ ਕਰਦੇ ਸੀਗੇ ਔਰ ਕਦੇ ਉਹਨਾਂ ਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀ ਕਿਸੇ ਛੋਟੇ ਕਲਾਕਾਰ ਨੂੰ ਵੀ ਕਿ ਉਹ ਬਹੁਤ ਵੱਡੇ ਕਲਾਕਾਰ ਨੇ, ਆਪ ਆਪ ਤੋਂ ਵੱਡਾ ਬਣਾ ਕੇ ਰੱਖਦੇ ਸੀ।
ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ, ਕਹਿੰਦੇ ਸੀ।
ਬਹੁਤ ਮਤਲਬ ਪਿਛਲੇ ਸਾਲ ਤਾਂ ਸਾਰਾ ਸਾਲ ਉਹ ਵਿਚਾਰੇ ਸੰਘਰਸ਼ ਦੇ ਵਿੱਚ ਹੀ ਰਹੇ, ਆਪਣੀ ਜਦੋਜਹਿਦ ਕਰਦੇ ਰਹੇ ਜ਼ਿੰਦਗੀ ਦੇ ਨਾਲ।
ਕਿਉਂਕਿ ਬੜੇ ਟਾਈਮ ਲਾਸਟ ਫਿਲਮ ਉਹਨਾਂ ਨੇ ਸ਼ਿੰਦਾ ਸ਼ਿੰਦਾ ਨੋ ਪਾਪਾ ਹੀ ਸ਼ੂਟ ਕੀਤੀ ਸੀ, ਉਸ ਤੋਂ ਬਾਅਦ ਕੋਈ ਫਿਲਮ ਸ਼ੂਟ ਨਹੀਂ ਸੀ ਕੀਤੀ, ਤੇ ਹੁਣ ਕਹਿੰਦੇ ਬਸ ਕੈਰੀ ਔਨ ਹੀ ਕਰਾਂਗੇ ਸਿੱਧੀ।
ਔਰ ਛਣਕਾਟੇ ਆਏ, 27 ਛਣਕਾਟੇ ਆਏ ਔਰ ਅਸੀਂ ਲਗਾਤਾਰ ਦੇਖਦੇ ਰਹੇ ਉਹ ਛਣਕਾਟਿਆਂ ਨੂੰ, ਕਿਉਂਕਿ ਉਹਨਾਂ ਦੇ ਕਰੈਕਟਰ ਜਿਹੜੇ ਸੀ ਬਾਲਾ ਹੋਣ ਜਾਂ ਨੀਲੂ ਹੋਵੇ, ਔਰ ਉਸ ਤੋਂ ਬਾਅਦ ਫਿਲਮਾਂ ਦਾ ਦੌਰ ਆਉਂਦਾ ਹੈ ਤਾਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਇੱਕ ਨਵੀਂ ਜਿਹੜੀ ਪਿਰਤ ਪਾਈ। ਤੁਹਾਡਾ ਕਿੱਦਾਂ ਦਾ ਉਹਨਾਂ ਨਾਲ ਬੌਂਡ ਸੀਗਾ? ਤੁਸੀਂ ਵੈਸੇ ਲਿਖਿਆ ਫਾਦਰ।
ਬਹੁਤ ਜ਼ਿਆਦਾ ਪਿਆਰ ਸੀਗਾ ਜੀ, ਬਹੁਤ ਜ਼ਿਆਦਾ ਪਿਆਰ ਸੀਗਾ ਜੀ, ਔਰ ਪੂਰੀ ਫੈਮਿਲੀ ਨਾਲ ਪਿਆਰ ਸੀਗਾ ਜੀ।
ਦੇਖੋ ਜੀ, ਜਿੰਨੀ ਵਧੀਆ ਉਹਨਾਂ ਦੀ ਡਾਇਲੋਗ ਡਿਲੀਵਰੀ ਸੀ, ਜਿੰਨਾ ਪੰਚ ਉਹ ਡਿਲੀਵਰ ਕਰਦੇ ਸੀ ਵਧੀਆ, ਇੰਡਸਟਰੀ 'ਚ ਕੋਈ ਹੋਰ ਹੈ ਨਹੀਂ।
ਗਿੱਪੀ ਜੀ, ਤੁਸੀਂ ਆਏ ਹੋ ਔਰ ਤੁਹਾਡਾ ਤਾਂ ਪ੍ਰੇਮ ਸੀਗਾ ਲਗਾਤਾਰ, ਤੁਸੀਂ ਸੀਕੁਅਲ ਕੀਤੇ ਕੈਰੀ ਔਨ ਜੱਟਾ ਦੇ, ਹੁਣ ਕੈਰੀ ਔਨ ਜੱਟਾ 4 ਦੀ ਵੀ ਤਿਆਰੀ ਚੱਲ ਰਹੀ ਸੀ?
ਬਿਲਕੁਲ ਚੱਲ ਰਹੀ ਸੀਗੀ ਜੀ ਤਿਆਰੀ, ਕਹਿ ਰਹੇ ਬਹੁਤ ਖੁਸ਼ ਸੀਗੇ ਉਹ ਤਾਂ, ਤੇ ਕਹਾਣੀ ਸੁਣ ਕੇ ਗਏ। 15-20 ਦਿਨ ਪਹਿਲਾਂ ਸਮੀਪ ਭਾਜੀ ਕਹਾਣੀ ਉਹਨਾਂ ਨੂੰ ਸੁਣਾ ਕੇ ਗਏ ਸੀ, ਬੜੇ ਖੁਸ਼ ਸੀਗੇ ਔਰ ਤਿਆਰੀਆਂ ਚੱਲ ਰਹੀਆਂ ਸੀ। ਅੱਜ ਈਵਨ ਅਸੀਂ ਫਿਲਮ ਜਲੰਧਰ ਸ਼ੂਟ ਕਰਨੀ ਸੀ, ਸਾਨੂੰ ਲੱਗਿਆ ਕਿ ਯਾਰ ਭੱਲਾ ਸਾਹਿਬ ਲਈ ਜਾਣਾ ਆਉਣਾ ਔਖਾ ਹੋਇਆ ਕਰੂ, ਤੇ ਅਸੀਂ ਉਹਨਾਂ ਲਈ ਇੱਥੇ ਸ਼ੂਟ ਕਰ ਰਹੇ ਸੀ, ਪਰ ਪਤਾ ਹੀ ਨਹੀਂ ਸੀ, ਮਤਲਬ ਉਹਦਾ ਚਾਅ ਬੜਾ ਸੀ, ਕਿਉਂਕਿ ਬੜੇ ਟਾਈਮ ਲਾਸਟ ਫਿਲਮ ਉਹਨਾਂ ਨੇ ਸ਼ਿੰਦਾ ਸ਼ਿੰਦਾ ਨੋ ਪਾਪਾ ਹੀ ਸ਼ੂਟ ਕੀਤੀ ਸੀ, ਉਸ ਤੋਂ ਬਾਅਦ ਕੋਈ ਫਿਲਮ ਸ਼ੂਟ ਨਹੀਂ ਸੀ ਕੀਤੀ, ਤੇ ਹੁਣ ਕਹਿੰਦੇ ਬਸ ਕੈਰੀ ਔਨ ਹੀ ਕਰਾਂਗੇ ਸਿੱਧੀ।
ਤੁਹਾਡਾ ਕਿੱਦਾਂ ਦਾ ਉਹਨਾਂ ਨਾਲ ਬੌਂਡ ਸੀਗਾ? ਤੁਸੀਂ ਵੈਸੇ ਲਿਖਿਆ ਫਾਦਰ।
ਬਹੁਤ ਜ਼ਿਆਦਾ ਪਿਆਰ ਸੀਗਾ ਜੀ, ਬਹੁਤ ਜ਼ਿਆਦਾ ਪਿਆਰ ਸੀਗਾ ਜੀ, ਔਰ ਪੂਰੀ ਫੈਮਿਲੀ ਨਾਲ ਪਿਆਰ ਸੀਗਾ ਜੀ, ਬਹੁਤ ਜ਼ਿਆਦਾ ਪਿਆਰ ਸੀ ਜੀ। ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ, ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ, ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ, ਤੇ ਬਹੁਤ ਮੰਦਭਾਗੀ ਖਬਰ ਹੈ ਜੀ। ਮਿਹਰਬਾਨੀ। ਓਕੇ ਜੀ। ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ, ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ, ਕਹਿੰਦੇ ਸੀ। ਹਾਂ।
ਗਿੱਪੀ ਜੀ, ਤੁਸੀਂ ਕਲੋਜ਼ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ। ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਝ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮਿਹਰ ਮਿੱਤਲ ਸਾਹਿਬ ਤੋਂ ਬਾਅਦ ਇੱਕ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ।
ਜੀ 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 ਬਿਲਕੁਲ ਬਿਲਕੁਲ ਜੀ।
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਵ ਨੂੰ ਤੁਸੀਂ ਦੇਖਿਆ ਇੰਨੀ ਜਰਨੀ ਲੰਬੇ 40।
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ 'ਤੇ ਹੀ ਸੀਗੇ ਜੀ।
ਕਰਮਜੀਤ ਅਨਮੋਲ ਜੀ, ਤੁਹਾਡੇ ਤਾਂ ਲਗਾਤਾਰ ਤੁਸੀਂ ਸਾਂਝ ਰਹੀ ਹੈ, ਤੁਸੀਂ ਹਰੇਕ ਫਿਲਮ ਦੇ ਵਿੱਚ ਇਕੱਠੇ ਦੇਖੇ ਜਾਂਦੇ ਸੀ ਔਰ ਪਰਸਨਲੀ ਤੁਹਾਡਾ ਕਿੱਦਾਂ ਦਾ ਬੌਂਡ ਸੀ?
ਬਹੁਤ ਹੀ ਪਿਆਰਾ ਸੀ ਜੀ ਉਹਨਾਂ ਦਾ, ਸਾਰਿਆਂ ਨਾਲ ਹੀ ਬਹੁਤ ਅੱਛਾ ਬੌਂਡ ਸੀਗਾ ਜੀ। ਉਹ ਬੱਚਿਆਂ ਵਾਂਗੂ ਪਿਆਰ ਕਰਦੇ ਸੀਗੇ ਔਰ ਕਦੇ ਉਹਨਾਂ ਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀ ਕਿਸੇ ਛੋਟੇ ਕਲਾਕਾਰ ਨੂੰ ਵੀ ਕਿ ਉਹ ਬਹੁਤ ਵੱਡੇ ਕਲਾਕਾਰ ਨੇ। ਆਪ ਆਪ ਤੋਂ ਵੱਡਾ ਬਣਾ ਕੇ ਰੱਖਦੇ ਸੀ ਹਰ ਇੱਕ ਨੂੰ।
ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ?
ਮੇਰੀ ਹਸਪੀਟਲ 'ਚ ਹੋਈ ਸੀ ਜੀ ਉਹਨਾਂ ਨਾਲ। ਹਾਂਜੀ।
ਕਿਹਾ ਜਾ ਰਿਹਾ ਪਿਛਲੇ 1 ਸਾਲ ਤੋਂ ਉਹ ਤਬੀਅਤ ਉਹਨਾਂ ਦੀ ਢਿੱਲੀ ਸੀ, ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਬਾਈਪਾਸ ਵੀ ਉਸ ਤੋਂ ਪਹਿਲਾਂ ਹੋ ਗਈ।
ਹਾਂਜੀ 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 ਹਾਂਜੀ। ਬਹੁਤ ਮਤਲਬ ਪਿਛਲੇ ਸਾਲ ਤਾਂ ਸਾਰਾ ਸਾਲ ਉਹ ਵਿਚਾਰੇ ਸੰਘਰਸ਼ ਦੇ ਵਿੱਚ ਹੀ ਰਹੇ, ਆਪਣੀ ਜਦੋਜਹਿਦ ਕਰਦੇ ਰਹੇ ਜ਼ਿੰਦਗੀ ਦੇ ਨਾਲ।
ਕਹਿੰਦੇ ਕੈਰੀ ਔਨ ਜੱਟਾ 4 ਦੀ ਵੀ ਤਿਆਰੀ ਚੱਲ ਰਹੀ ਸੀ, ਆਈ ਵੀ ਸੀ ਬਿੰਨੂ ਢਿੱਲੋਂ ਹੋਣੀ ਘਰੇ।
ਹਾਂਜੀ ਹਾਂਜੀ ਤਿਆਰੀ, ਹਾਂਜੀ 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 ਹਾਂਜੀ, ਆਏ ਸੀਗੇ ਜੀ, ਉਹ ਹੋਣੀ ਸੀ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਜੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਜੀ।
ਕੋਈ ਆਖਰੀ ਬੋਲ ਜਿਹੜੇ ਤੁਹਾਨੂੰ ਉਹਨਾਂ ਨਾਲ ਗੱਲਬਾਤ ਹੋਈ, ਤੁਹਾਨੂੰ ਕੁਝ ਕਿਹਾ ਹੋਵੇ?
ਬਸ ਇਹੀ ਸੀ ਕਿ ਵੀ ਜਲਦੀ ਉੱਠ ਲਈਏ, ਫਿਰ ਆਪਾਂ ਕਰਦੇ ਹਾਂ ਕੰਮ। ਹਾਂਜੀ।
ਵੈਸੇ ਹੁਣ ਪਰਿਵਾਰ ਦੇ ਨਾਲ ਤੁਸੀਂ ਤਾਂ ਲਗਾਤਾਰ ਟੱਚ ਦੇ ਵਿੱਚ ਰਹਿੰਦੇ ਹੋਵੋਗੇ, ਕਿਉਂਕਿ ਤੁਹਾਡੇ ਤਾਂ ਪਰਿਵਾਰਕ ਰਿਲੇਸ਼ਨ ਨੇ।
ਜੀ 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 ਜੀ, ਬਿਲਕੁਲ, ਉਹਨਾਂ ਦੇ ਬੇਟੇ ਨਾਲ ਬਹੁਤ ਮੁਹੱਬਤ ਹੈ ਜੀ ਔਰ ਬਹੁਤ ਪਿਆਰਾ ਇਨਸਾਨ ਹੈ ਉਹ ਵੀ ਪੁਖਰਾਜ, ਔਰ ਹਮੇਸ਼ਾ ਉਹਨਾਂ ਦੇ ਜ਼ਰੀਏ ਹੀ ਗੱਲਬਾਤ ਹੁੰਦੀ ਰਹਿੰਦੀ ਸੀ ਜੀ।
ਬਿਲਕੁਲ। ਛਣਕਾਟਿਆਂ ਤੋਂ ਹਾਲਾਂਕਿ ਉਸ ਤੋਂ ਪਹਿਲਾਂ ਮੋਨੋ ਐਕਟਿੰਗ ਕਰਦੇ ਸੀ, ਉਹ ਟਾਈਮ ਸੀ ਜਦੋਂ ਗੁਰਪ੍ਰੀਤ ਘੁੱਗੀ ਹੋਣਾਂ ਨੇ ਸ਼ੁਰੂ ਕੀਤੀ ਸੀ ਮੋਨੋ ਐਕਟਿੰਗ ਤੇ ਨਾਲ ਹੀ Jaswinder Bhalla ਵੀ ਕਰਦੇ ਹੁੰਦੇ ਸੀ ਔਰ ਛਣਕਾਟੇ ਆਏ, 27 ਛਣਕਾਟੇ ਆਏ ਔਰ ਅਸੀਂ ਲਗਾਤਾਰ ਦੇਖਦੇ ਰਹੇ ਉਹ ਛਣਕਾਟਿਆਂ ਨੂੰ, ਕਿਉਂਕਿ ਉਹਨਾਂ ਦੇ ਕਰੈਕਟਰ ਜਿਹੜੇ ਸੀ ਬਾਲਾ ਹੋਣ ਜਾਂ ਨੀਲੂ ਹੋਵੇ।
ਜੀ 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 ਜੀ।
ਔਰ ਉਸ ਤੋਂ ਬਾਅਦ ਫਿਲਮਾਂ ਦਾ ਦੌਰ ਆਉਂਦਾ ਹੈ ਤਾਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਇੱਕ ਨਵੀਂ ਜਿਹੜੀ ਪਿਰਤ ਪਾਈ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹਨਾਂ ਦਾ ਸੁਭਾਅ ਸੀ, ਉਹਨਾਂ ਦੇ ਡਾਇਲੋਗ ਡਿਲੀਵਰੀ ਸੀ।
ਦੇਖੋ ਜੀ, ਜਿੰਨੀ ਵਧੀਆ ਉਹਨਾਂ ਦੀ ਡਾਇਲੋਗ ਡਿਲੀਵਰੀ ਸੀ, ਜਿੰਨਾ ਪੰਚ ਉਹ ਡਿਲੀਵਰ ਕਰਦੇ ਸੀ ਵਧੀਆ, ਇੰਡਸਟਰੀ 'ਚ ਕੋਈ ਹੋਰ ਹੈ ਨਹੀਂ, ਔਰ ਇੰਨੇ ਵਧੀਆ ਟਾਈਮਿੰਗ ਕਮਾਲ ਦੀ ਸੀ ਉਹਨਾਂ ਦੀ।
ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਅਜਿਹੀਆਂ ਸ਼ਖਸੀਅਤਾਂ ਨਾਲ ਜੋ ਕੰਮ ਕਰਦੇ ਹੋ।
ਬਿਲਕੁਲ ਜੀ, ਬਿਲਕੁਲ ਜੀ, ਕਿਉਂਕਿ ਜਦੋਂ ਐਡੇ ਪੜ੍ਹੇ ਲਿਖੇ ਇਨਸਾਨ ਹੋਣ ਔਰ ਸੁਲਝੇ ਹੋਏ ਇਨਸਾਨ ਹੋਣ ਔਰ ਜਿਨ੍ਹਾਂ 'ਚ ਇਨਸਾਨੀਅਤ ਕੁੱਟ-ਕੁੱਟ ਕੇ ਭਰੀ ਹੋਵੇ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਔਰ ਉਹਨਾਂ ਦੀ ਛਤਰ ਛਾਇਆ ਹੇਠ ਬਹੁਤ ਕੁਝ ਸਿੱਖਿਆ।
ਬਹੁਤ।